ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਨ ਲਈ ਸ਼ੁਰੂ ਕੀਤੀ ਗਈ ਨਸ਼ਾ ਮੁਕਤੀ ਯਾਤਰਾ ਤਹਿਤ ਹਲਕਾ ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਮੈਡਮ ਸੋਨੀਆ ਮਾਨ ਨੇ ਪਿੰਡ ਪਿੰਡੀ ਸੈਦਾ, ਪਿੰਡੀ ਨੈਣ ਅਤੇ ਬੁਰਜ ਵਿਖੇ ਜਾਗਰੂਕਤਾ ਸਭਾਵਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲੋਕਾਂ ਦਾ ਭਰਵਾਂ ਸਹਿਯੋਗ ਉਹਨਾਂ ਨੂੰ ਮਿਲ ਰਿਹਾ ਅਤੇ ਹੁਣ ਲੋਕ ਵੀ ਇਸ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਅੱਗੇ ਆ ਰਹੇ ਹਨ। ਸੋਨੀਆ ਮਾਨ ਨੇ ਆਖਿਆ ਕਿ ਨਸ਼ਾ ਮੁਕਤੀ ਯਾਤਰਾ ਹੁਣ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਨਸ਼ਾ ਮੁਕਤ ਹੋਵੇਗਾ। ਇਸ ਮੌਕੇ ਸਿਹਤ ਵਿਭਾਗ ਤੋਂ ਆਏ ਹੋਏ ਐਸਆਈ ਡਾਕਟਰ ਰਾਜਨ ਕੁਮਾਰ ਨੇ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਅਗਰ ਕੋਈ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਹ ਉਸ ਨੂੰ ਸਾਡੇ ਸੰਪਰਕ ਵਿੱਚ ਕਰੋ, ਤਾਂ ਜੋ ਅਸੀਂ ਉਸ ਵਿਅਕਤੀ ਦਾ ਨਸ਼ਾ ਛੁਡਾਊ ਕੇਂਦਰ ਭੇਜ ਕੇ ਉਸ ਦੀ ਭਰਤੀ ਕਰਵਾ ਕੇ ਅਸੀਂ ਉਸ ਦਾ ਨਸ਼ਾ ਛੁਡਵਾ ਸਕੀਏ। ਏਐਸਆਈ ਗੁਰਜੀਤ ਸਿੰਘ ਨੇ ਆਖਿਆ ਕਿ ਜੇਕਰ ਕਿਸੇ ਪਿੰਡ ਵਿੱਚ ਕੋਈ ਨਸ਼ੇ ਦਾ ਸੁਦਾਗਰ ਨਸ਼ਾ ਵੇਚਦਾ ਹੈ ਤਾਂ ਉਹ ਆਪਣੇ ਪਿੰਡ ਦੇ ਸਰਪੰਚ ਜਾਂ ਪੁਲਿਸ ਥਾਣੇ ਜਾ ਕੇ ਇਤਲਾਹ ਦੇਵੇ, ਉਸ ਵਿਅਕਤੀ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਹਲਕਾ ਰਾਜਾਸਾਂਸੀ ਦੇ ਸੰਗਠਨ ਇੰਚਾਰਜ ਦਲਜੀਤ ਸਿੰਘ ਮਿਆਦੀਆਂ, ਕੋਆਰਡੀਨੇਟਰ ਲਖਵਿੰਦਰ ਸਿੰਘ ਲੱਖਾ, ਸਰਪੰਚ ਬਲਵਿੰਦਰ ਕੌਰ ਪਿੰਡੀ ਨੈਣ, ਸਰਪੰਚ ਅਮਰਜੀਤ ਕੌਰ ਬੁਰਜ, ਲਖਵਿੰਦਰ ਸਿੰਘ ਸਰਪੰਚ ਹਰਪਾਲ ਸਿੰਘ ਪਿੰਡੀ ਔਲਖ, ਸਰਪੰਚ ਬੂਟਾ ਸਿੰਘ ਤੁਰ, ਸਰਪੰਚ ਮਹਿੰਗਾ ਸਿੰਘ ਝੁੰਜ, ਸਰਪੰਚ ਗੱਜਣ ਸਿੰਘ, ਸਰਪੰਚ ਦਰਬਾਰਾ ਸਿੰਘ ਛੰਨ ਕਲਾਂ, ਬਲਾਕ ਪ੍ਰਧਾਨ ਤਰਸੇਮ ਸਿੰਘ ਛੰਨ ਕੋਹਾਲੀ, ਬਲਾਕ ਪ੍ਰਧਾਨ ਅੰਮ੍ਰਿਤਪਾਲ ਸਿੰਘ ਸ਼ੂਰਾ, ਪ੍ਰਧਾਨ ਰਛਪਾਲ ਸਿੰਘ, ਸੁਖਦੀਪ ਸਿੰਘ, ਦਲਜੀਤ ਸਿੰਘ ਸ਼ਾਹ ਖਿਆਲਾ, ਬਿੱਲਾ ਸਿੰਘ ਸੈਕਟਰੀ ਧਰਮਵੀਰ ਸਿੰਘ ਸਮੇਤ ਕਈ ਹੋਰ ਪਿੰਡ ਦੇ ਲੋਕੀ ਵੀ ਇਸ ਮੌਕੇ ਹਾਜ਼ਰ ਸਨ।
ਧੰਨਵਾਦ ਸਾਰੇ ਨਗਰਾਂ ਦਾ ਇੱਥੇ ਇਕੱਠੇ ਹੋਣ ਦਾ। ਸਾਡੇ ਮੈਡਮ ਸ਼੍ਰੀਮਤੀ ਸੋਨੀਆ ਮਾਨ ਜੀ ਵੀ ਆਪਣੇ ਕੋਲ ਆਏ ਨੇ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਵੇਂ ਸਰਕਾਰ ਦੇ ਅਸੂਲਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹਦੇ ਕਰਕੇ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ, ਜੇ ਕੋਈ ਨਸ਼ਾ ਕਰਦਾ ਹੈ, ਵੇਚਦਾ ਹੈ, ਜੇ ਕੋਈ ਛੋਟਾ ਮੋਟਾ ਕਰਨ ਵਾਲਾ ਤੇ ਉਹਨੂੰ ਆਪਾਂ ਇਲਾਜ ਵੀ ਕਰਾਈਏ, ਦਾਖਲ ਕਰਾਈਏ, ਫ੍ਰੀ ਇਲਾਜ ਹੈ। ਜੇ ਕੋਈ ਵੱਡਾ ਹੈ, ਨਹੀਂ ਸੂਤਰ ਆਉਂਦਾ, ਤਾਂ ਪਿੰਡ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਸਕਦਾ, ਨਾ ਇਕੱਲੀ ਪੁਲਿਸ, ਨਾ ਇਕੱਲਾ ਪ੍ਰਸ਼ਾਸਨ, ਨਾ ਇਕੱਲੀ ਸਰਕਾਰ। ਤੇ ਇਹ ਆਪਾਂ ਸਾਰੇ ਇਕਜੁੱਟ ਹੋ ਕੇ।
ਜਿਹੜੇ ਅਸੀਂ ਪ੍ਰੋਗਰਾਮ ਵਾਸਤੇ ਆਏ ਹਾਂ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂਗਾ, ਨਾ ਹੀ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੈ। ਇਹ ਸਰਕਾਰ ਦਾ ਪ੍ਰੋਗਰਾਮ ਹੈ। ਜਿਸ ਸਰਕਾਰ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ, ਭਾਵੇਂ ਉਹ ਕੋਈ ਕਾਂਗਰਸੀ ਹੋਵੇ, ਭਾਵੇਂ ਉਹ ਅਕਾਲੀ ਹੋਵੇ, ਭਾਵੇਂ ਉਹ ਬੀਜੇਪੀ ਵਾਲਾ ਹੋਵੇ, ਕਿਉਂਕਿ ਜਿਹੜਾ ਨਸ਼ਾ ਹੈ ਉਹ ਸਾਂਝਾ ਮੁੱਦਾ ਹੈ।
ਉਹ ਕੋਈ ਇੱਕ ਪਾਰਟੀ ਦਾ ਮੁੱਦਾ ਨਹੀਂਗਾ। ਇਸੇ ਤਰੀਕੇ ਦੇ ਨਾਲ ਜਿਹੜੀ ਕਿਸਾਨੀ ਹੈ, ਉਹ ਸਾਂਝੀ ਸੀਗੀ। ਇਸ ਕਰਕੇ ਅਸੀਂ ਕਿਸਾਨੀ ਦਾ ਝੰਡਾ ਚੱਕਿਆ ਸੀਗਾ ਜਦੋਂ ਕਿਸਾਨੀ ਦੇ ਉੱਤੇ ਮੁਸੀਬਤ ਆਈ ਸੀਗੀ। ਅੱਜ ਨਸ਼ਿਆਂ ਦਾ ਝੰਡਾ ਚੱਕਿਆ ਹੈ ਨਸ਼ਾ ਮੁਕਤੀ ਮੋਰਚੇ ਦਾ, ਉਹ ਇਸੇ ਕਰਕੇ ਚੱਕਿਆ ਹੈ ਕਿਉਂਕਿ ਅੱਜ ਨਸ਼ਿਆਂ ਦੀ ਸਮੱਸਿਆ ਹੈ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਹੈ ਪਿੰਡਾਂ ਪਿੰਡਾਂ ਦੇ ਵਿੱਚ।